ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਵੀਰ ਜੀ ਦੇਖੋ, ਇਹ ਜਾਨਵਰ ਆ ਆਪਣਾ ਚਿੱਟੀਆਂ ਅੱਖਾਂ ਦਾ, ਇੱਧਰੋਂ ਵੀ ਚਿੱਟੀਆਂ ਤੇ ਇੱਧਰੋਂ ਵੀ ਚਿੱਟੀਆਂ। ਤੇ ਇਹ ਆਪਾਂ ਨੇ ਛੱਡਿਆ ਸੀ ਝੰਡੇ ਪਿਛਲੇ ਪਿਛਲੇ ਸਾਲ, ਤੇ ਇਹਦਾ ਰਿਜ਼ਲਟ ਇਹਨੇ ਸਾਰਾ ਦਿਨ ਕੋਈ ਟਾਈਮ ਨਹੀਂ ਲਵਾਇਆ ਤੇ ਇਕੱਲਾ ਉੱਡਿਆ, ਕਿਸੇ ਨਾਲ ਰਲਿਆ ਨਹੀਂ। ਤੇ ਜਾਣੀ ਦੀ ਇਹ ਉੱਦਣ ਗਰਮੀ 'ਤੇ ਛੱਡਿਆ ਸੀ, ਪੂਰੀ ਗਰਮੀ 'ਤੇ ਕਰਕੇ, ਤੇ ਉੱਦਣ ਪੈ ਗਈ ਠੰਡ। ਕਬੂਤਰ ਰਹਿ ਗਏ ਸੀ ਪੰਜ, ਪੰਜ ਕਬੂਤਰ ਰਹਿ ਗਏ ਸੀਗੇ, ਉਹਨਾਂ ਦੇ ਥੱਲੇ ਬਹਿ ਗਿਆ ਸੀ ਇਹ ਜਾਣੀ ਛੇ ਵੱਜ ਕੇ ਉੱਨੀ ਮਿੰਟ 'ਤੇ। ਤਾਂ ਮੇਰੇ ਕੋਲ ਇਹ ਫਿਰ ਮੈਂ ਰੋਕ ਲਿਆ ਵੀ ਵਧੀਆ ਨਸਲ ਹੈ, ਚਲੋ ਕੋਈ ਗੱਲ ਨਹੀਂ, ਅਤੇ ਵਧੀਆ ਚੀਜ਼ ਹੈ ਜਾਣੀ ਇਹ। ਅਤੇ ਇਹ ਬਹੁਤ ਸੋਹਣਾ ਉੱਡਿਆ। ਹੁਣ ਮੈਂ ਇਹਦੇ ਬੱਚੇ ਲੈਣੇ ਆ। ਦੇਖੋ ਕਿੰਨੀਆਂ ਸਾਫ਼ ਚਿੱਟੀਆਂ ਅੱਖਾਂ ਨੇ ਅਤੇ ਕਿੰਨਾ ਸੋਹਣਾ ਜਾਨਵਰ ਹੈ। ਵੇਖੋ ਪੂਰਾ ਪਲਿਆ ਅਤੇ ਦੇਖੋ। ਅੱਛਾ ਜੀ, ਹੁਣ ਆਪਾਂ ਇਹਦੇ ਨਾਲ ਲਾਤੀ ਕਬੂਤਰੀ। ਹੁਣ ਆਪਾਂ ਨੇ ਇਹਦੇ ਨਾਲ ਆਹ ਕਬੂਤਰੀ ਲਾਈ ਹੈ, ਇਹਦੇ ਵੀ ਦਰਸ਼ਨ ਕਰੋ। ਆਹ ਦੇਖੋ ਚਿੱਟੀਆਂ ਅੱਖਾਂ, ਚਿੱਟੀਆਂ ਅੱਖਾਂ ਉਹਦੀਆਂ ਤੇ ਚਿੱਟੀਆਂ ਇਹਦੀਆਂ। ਦੇਖੋ ਭੂਰੀ ਨੋਕ ਹੈ। ਤੇ ਇਹ ਮੇਰੇ ਜਣੇ ਸਾਰਿਆਂ ਤੋਂ ਵੱਡੀ ਕਬੂਤਰੀ ਹੈ ਤੇ ਸਾਰਾ ਸਾਰਾ ਬਲੱਡ ਇਸੇ ਕਬੂਤਰੀ ਦਾ ਹੀ ਹੈ। ਇਹਦੀਆਂ ਕਬੂਤਰੀਆਂ ਪੱਠੀਆਂ ਵੀ ਹੈਗੀਆਂ ਤੇ ਇਹਦੀਆਂ ਪੋਤੀਆਂ ਵੀ ਹੈਗੀਆਂ, ਤੇ ਬਲੱਡ ਜਾ ਕੇ ਰਲ ਜਾਂਦਾ ਇਹਨਾਂ ਦਾ ਆਪ 'ਚ। ਤੇ ਕਹੇ ਜੇ ਕਬੂਤਰ ਨਾਲ ਲਾ ਕੇ ਬੱਚੇ ਕਢਾ ਲਾਂ, ਇਹਦੇ ਬੱਚੇ ਉੱਡਦੇ ਹੀ ਉੱਡਦੇ ਆ, ਪੂਰੇ ਟੋਪ ਉੱਡਦੇ ਆ ਬੱਚੇ ਇਹਦੇ। ਤੇ ਬਹੁਤ ਚੀੜੇ ਚੀੜ ਕੱਢਦੀਆਂ ਜਾਣੀ ਬੱਚੇ ਇਹਦੇ, ਇੰਨਾ ਨਾ ਤੇ ਦੋ ਦੋ ਘੰਟੇ ਬੈਠਣ 'ਤੇ ਲਾ ਦਿੰਦੀਆਂ। ਵੀਰ ਜੀ ਇੱਕ ਤਾਂ ਜਾਨਵਰਾਂ ਦਾ ਸਾਨੂੰ ਦੱਸਣਾ ਵੀ ਕਿਹੋ ਜਿਹੇ ਤੁਹਾਨੂੰ ਲੱਗੇ, ਕਮੈਂਟ ਵਿੱਚ ਜ਼ਰੂਰ ਦੱਸਣਾ। ਵੀਰ ਜੀ ਮੇਰੇ ਕੋਲ ਕਮੈਂਟ ਆਇਆ ਸੀਗਾ ਵੀ ਕੱਚੇ ਆਂਡੇ ਕਬੂਤਰੀਆਂ ਧਰਦੀਆਂ ਤੇ ਉਹਨਾਂ ਦਾ ਸਾਨੂੰ ਹੱਲ ਦੱਸੋ। ਪਹਿਲਾਂ ਵੀ ਮੈਂ ਦੱਸਤਾ ਸੀ, ਜਾਣੀ ਮੇਰੇ ਕੋਲ ਵੀ ਮੈਸੇਜ ਆਇਆ ਸੀ ਕਿਸੇ ਵੀਰ ਦਾ ਵੀ ਪਿੱਲੀਆਂ ਇੱਟਾਂ ਪਾਓ, ਪਰ ਮੈਂ ਅੱਜ ਕਿਸੇ ਵੀਰ ਤੋਂ ਪੁੱਛਿਆ ਹੋਰ ਵੀ ਇਹ ਕਮੈਂਟ ਵਿੱਚ ਆਇਆ ਸੀ, ਚਲੋ ਕਿਸੇ ਦਾ ਹੱਲ ਹੋ ਜੇ। ਦੇਖੋ ਆਹ ਪਿੱਲੀ ਇੱਟ ਨਹੀਂ, ਇਹ ਦੋਮ ਦੀ ਇੱਟ ਹੈ, ਦੋਮ ਜਿਹੜੀ ਭੱਠਿਆਂ ਤੋਂ ਮਿਲ ਜਾਂਦੀ ਹੈ ਆਮ। ਇਹਨੂੰ ਤੁਸੀਂ ਕੁੱਟ ਲੈਣਾ, ਬਰੀਕ ਕਰ ਲੈਣਾ। ਬਰੀਕ ਕਰਕੇ ਤੇ ਇੱਕ ਲੈਣਾ ਤੁਸੀਂ ਜੀ ਤੰਦੂਰ। ਤੰਦੂਰ ਨਹੀਂ ਜਿਹੜੇ ਰੋਟੀਆਂ ਪਕਾਉਂਦੇ ਜਿਹੜੇ ਤੰਦੂਰ ਦੀਆਂ, ਉਹ ਤੰਦੂਰ ਤੁਹਾਨੂੰ ਪੁਰਾਣੇ ਮਿਲ ਜਾਂਦੇ ਕਿਤੋਂ, ਮਤਲਬ ਜਿਵੇਂ ਪੁਰਾਣੇ ਗਲੇ ਪਲੇ ਹੁੰਦੇ ਆ ਤੰਦੂਰ ਜਿਹੜੇ ਰੋਟੀਆਂ ਪਕਾਉਣੇ ਆ, ਉਹਨਾਂ ਨੂੰ ਤੁਸੀਂ ਲੈ ਲਓ। ਉਹਨਾਂ ਨੂੰ ਲੈ ਕੇ ਇਹਦੇ ਵਿੱਚ ਵਿੱਚੇ ਮਿਲਾ ਲਓ। ਵਿੱਚ ਮਿਲਾ ਕੇ ਇਹਨੂੰ ਤੇ ਕੀ ਕਰਨਾ? ਆਹ ਜੀ ਲੌਂਗ ਟੋਪੀ ਵਾਲੇ, ਆਹ ਦੇਖੋ ਲੌਂਗ ਹੈ। ਇਹਨੂੰ ਤੁਸੀਂ ਲੌਂਗ ਨੂੰ ਕੀ ਕਰਨਾ? ਇਹਨੂੰ ਤੁਸੀਂ ਅੱਗ 'ਤੇ ਮਾੜਾ ਜਿਹਾ ਭੁੰਨ ਲੈਣਾ ਥੋੜ੍ਹਾ ਜਿਹਾ। ਆਹ ਟੋਪੀ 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 ਭੁੰਨਣੀ ਹੈ। ਟੋਪੀ ਭੁੰਨ ਕੇ ਅਤੇ ਇੱਕ ਲੈਣੀ ਹੈ ਕਾਲੀ ਮਿਰਚ। ਕਾਲੀ ਮਿਰਚ ਅਤੇ ਟੋਪੀ ਵਾਲਾ ਆਹ ਲੌਂਗ ਅਤੇ ਟੋਪੀ ਟੋਪੀ ਇਕੱਲੀ ਟੋਪੀ ਟੋਪੀ ਅਤੇ ਕਾਲੀ ਮਿਰਚ। ਅਤੇ ਵੀਰ ਜੀ ਆਹ ਹੈ ਆਪਣਾ ਮੁਨੱਕਾ, ਜਿਹਨੂੰ ਕਹਿੰਦੇ ਨੇ ਦਾਖ ਕਹਿ ਦਿੰਦੇ ਹਾਂ ਆਪਾਂ, ਮੁਨੱਕਾ ਕਹਿ ਦਿੰਦੇ ਹਾਂ। ਇਹਦੇ ਵਿੱਚ ਮਿਲਾ ਕੇ ਅਤੇ ਤੁਸੀਂ ਚਾਰ ਪੰਜ ਦਿਨ, ਪੰਜ ਦਿਨ ਜਾਣੀ ਨੁਸਖਾ ਕਰਕੇ ਦੇਖੋ ਕਬੂਤਰ ਨੂੰ, ਪੰਜ ਦਿਨ ਲਗਾਤਾਰ ਦੇਣਾ ਅਤੇ ਵੀਰ ਜੀ ਸੌ ਪਰਸੈਂਟ ਪਰਮਾਤਮਾ ਭਲੀ ਕਰੂਗਾ, ਇਹ ਤੁਹਾਡਾ ਮਸਲਾ ਹੱਲ ਕਰ ਦੂਗਾ। ਅਤੇ ਵੀਰ ਜੀ ਜਿਹੜੀ ਆਹ ਇੱਟ 'ਤੇ ਤੰਦੂਰ ਕਰਨਾ, ਇਹ ਆਪਣਾ ਇੱਟਾਂ ਦਾ ਅਤੇ ਮਿਕਸ ਕਰਕੇ ਇਹਨੂੰ ਖੁੱਡੇ ਦੇ ਵਿੱਚ ਕਿਸੇ ਸਾਈਡ 'ਤੇ ਧਰ ਦਿਓ, ਇੱਕ ਸਾਈਡ 'ਤੇ ਇੱਕ ਸਾਈਡ 'ਤੇ ਧਰ ਦਿਓ ਮਿੱਟੀ, ਜਿਹੜੇ ਕਬੂਤਰ ਖਾਈ ਜਾਣ ਇਹਨੂੰ, ਜਦੋਂ ਉਹਨਾਂ ਦਾ ਦਿਲ ਕਰੇ ਉਹਦੀ ਖਾ ਜਾਣ, ਜਦੋਂ ਦਿਲ ਕਰੇ ਖਾ ਜਾਣ। ਕੁੱਟ ਕੇ ਬਰੀਕ ਕਰਕੇ ਵਿੱਚ ਤੰਦੂਰ ਲਾ ਲਓ ਪੁਰਾਣਾ। ਜੇ ਤੰਦੂਰ ਤੁਹਾਨੂੰ ਨਹੀਂ ਮਿਲਦਾ ਤਾਂ ਪਿੱਲੀ ਇੱਟ ਦੋ ਦੀ ਦੋ ਨੰਬਰ ਭਾਲ ਲਓ ਇਹ ਜਿਹੀ ਇੱਟ। ਅਤੇ ਵੀਰ ਜੀ ਵੀਡੀਓ ਵਧੀਆ ਪਾਉਣਾ ਆਪਦੇ ਜਾਨ 'ਚ, ਅਤੇ ਦੁਬਾਰਾ ਦੁਬਾਰਾ ਫੋਨ 'ਤੇ ਪੁੱਛੀ ਜਾਂਦੇ ਨੇ, ਫੋਨ 'ਤੇ ਨਾ ਪੁੱਛਿਆ ਕਰੋ, ਪੂਰਾ ਧਿਆਨ ਕਰਕੇ ਸੁਣ ਲਿਆ ਕਰੋ। ਮੈਂ ਤਾਂ ਆਪਦੇ ਜਾਨ 'ਚ ਤੁਹਾਡੇ ਵਾਸਤੇ ਪਾਉਣਾ। ਅਤੇ ਵੀਰ ਜੀ ਵੀਡੀਓ ਦੇਖੋ ਅਤੇ ਸ਼ੌਂਕ ਕਰੋ। ਅਤੇ ਵੀਰ ਜੀ ਧੰਨਵਾਦੀ ਹਾਂ ਤੁਹਾਡਾ ਮੇਰੀ ਵੀਡੀਓ ਦੇਖਣ ਵਾਲਿਆਂ ਦੇ, ਅਤੇ ਜਿਹੜੇ ਲਾਇਕ ਕਰਦੇ ਨੇ ਅਤੇ ਜਿਹੜੇ ਮੈਨੂੰ ਕਮੈਂਟ ਕਰਦੇ ਨੇ, ਬਹੁਤ ਸ਼ਾਬਾਸ਼ ਏ ਤੁਹਾਡੀ, ਪਰਮਾਤਮਾ ਚੜ੍ਹਦੀ ਕਲਾ ਕਰੇ, ਤੁਹਾਡੇ ਕਬੂਤਰ ਤੰਦਰੁਸਤ ਰਹਿਣ। ਅਤੇ ਇੱਕ ਵੀਰ ਜੀ ਖੁੱਡਿਆਂ ਦੇ ਵਿੱਚ ਤੁਸੀਂ ਪਾਣੀ ਜਿਹੜਾ ਦੋ ਵਾਰਾਂ ਜ਼ਰੂਰ ਬਦਲਿਆ ਕਰੋ। ਤੜਕੇ ਧੋ ਕੇ ਖੁ ਆਂਡ ਆਪਣਾ ਕੁੰਡਾ ਸਾਫ ਸੁਥਰਾ ਰੋਜ਼ ਬਦਲੋ। ਤੜਕੇ ਉੱਠੋ, ਜਦੋਂ ਵੀ ਤੁਸੀਂ ਉੱਠਣਾ ਅੱਠ ਵਜੇ ਨੌ ਵਜੇ, ਅਤੇ ਪਾਣੀ ਤਾਜ਼ਾ ਪਾਇਆ ਕਰੋ ਟੂਟੀ ਦਾ ਜਿਹੜਾ ਪੀਂਦੇ ਨੇ। ਸਾਰਾ ਦਿਨ ਪਿਆ ਰਹੇ ਅਤੇ ਦੁਪਹਿਰੇ ਫੇਰ ਬਦਲਤਾ, ਅਤੇ ਉਦੋਂ ਬਾਅਦ ਜਦੋਂ ਦਿਨ ਛਿਪ ਗਿਆ ਉਦੋਂ ਬਾਅਦ ਤੁਸੀਂ ਬੇਸ਼ੱਕ ਦੀ ਚੱਕ ਦਿਆ ਕਰੋ, ਮਤਲਬ ਕੁੰਡਾ ਪਾਣੀ ਦਾ ਬਾਹਰ ਕੱਢਤਾ ਦਿਨ ਛਿਪੇ, ਰਾਤ ਨੂੰ ਜਾਣੀ ਰਾਤ ਨੂੰ ਬਾਹਰ ਕੱਢਤਾ। ਅਤੇ ਇੰਨੀ ਕੁ ਮੇਰੀ ਜਾਣਕਾਰੀ ਵੀਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਮੈਂਟ ਕਰਨਾ ਅਤੇ ਸ਼ੇਅਰ ਕਰਨਾ ਅਤੇ ਲਾਇਕ ਕਰਨਾ ਨਾ ਭੁੱਲਣਾ।